ਕਿਸਾਨ ਯੂਨੀਅਨ ਤੋਤੇਵਾਲ ਜਿੰਦਾਬਾਦ, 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 ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਮੋਦੀ ਮਰ ਗਿਆ, ਹਾਏ ਹਾਏ, ਹਾਏ ਹਾਏ, ਹਾਏ ਹਾਏ।
ਕਿਸੇ ਗਰੀਬ
ਭਾਜਪਾ ਸਰਕਾਰ ਮੁਰਦਾਬਾਦ, ਕੇਂਦਰ ਦੀ ਸਰਕਾਰ ਮੁਰਦਾਬਾਦ।
ਜਦੋਂ ਵੀ ਸਰਕਾਰ ਬਣੀ ਹੈ, ਕਿਸੇ ਗਰੀਬ ਨੇ ਬੇਟੀ ਦਾ ਵਿਆਹ ਕੀਤਾ, ਉਹ ਸ਼ਗਨ ਸਕੀਮ ਨਹੀਂ ਮਿਲੀ। ਤੇ ਕਿੱਥੇ
ਤੇ ਕੀ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਡੀਸੀ ਦਫ਼ਤਰ ਬਾਹਰ ਪੁਤਲਾ ਫੂਕਿਆ ਜਾ ਰਿਹਾ ਮੋਦੀ ਸਰਕਾਰ ਦਾ?
ਅਸੀਂ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੇ ਸੂਬਾ ਪ੍ਰਧਾਨ ਸਰਦਾਰ ਸੁੱਖ ਗਿੱਲ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੀਆਂ ਕਿਸਾਨ ਅਤੇ ਮਜ਼ਦੂਰ ਮਾਰੂ ਨੀਤੀਆਂ ਦੇ ਖਿਲਾਫ ਅੱਜ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਤੇ ਕੰਗਣਾ ਰਣੌਤ ਦਾ ਪੁਤਲਾ ਫੂਕਣ ਆਏ ਜੀ ਇੱਥੇ।
ਮੰਗਾਂ ਕੀ ਕੀ ਨੇ?
ਮੰਗਾਂ ਸਾਡੀਆਂ ਇਹ ਵੀ ਜਿਵੇਂ ਹੁਣ ਸਰਕਾਰ ਨੇ ਡੀਜ਼ਲ ਤੇ ਪੈਟਰੋਲ ਦਾ ਰੇਟ ਵਧਾਇਆ ਜੀ, ਤੇ ਕੁਛ ਨੂੰ ਘੱਟ ਕੀਤਾ ਜਾਵੇ। ਨੰਬਰ 2, ਸੀਜ਼ਨ ਆ ਗਿਆ, ਹੁਣ ਸਬਜ਼ੀਆਂ ਦੀ ਬਿਜਾਈ ਸ਼ੁਰੂ ਹੋ ਗਈ ਆਲੂਆਂ ਦੀ। ਡੀਏਪੀ ਖਾਦ ਅਜੇ ਤੱਕ ਸੁਸਾਇਟੀਆਂ 'ਚ ਨਹੀਂ ਪਹੁੰਚੀ। ਜੇ ਕੋਈ ਪ੍ਰਾਈਵੇਟ ਦੁਕਾਨਾਂ ਤੇ ਪਹੁੰਚੀ ਹੈ ਤੇ ਮੰਨ ਲਓ 1350 ਰੁਪਏ ਤੇ ਡੀਏਪੀ ਦਾ ਬੈਗ ਹੈ ਤੇ ਨਾਲ 1000 ਰੁਪਏ ਦਾ ਸਮਾਨ ਧੱਕੇ ਨਾਲ ਕਿਸਾਨਾਂ ਨੂੰ ਵੇਚਿਆ ਜਾ ਰਿਹਾ। ਕੋਈ ਨੈਨੋ ਯੂਰੀਆ ਦੇ ਰਿਹਾ, ਕੋਈ ਹੋਰ ਗੰਦ ਪਿਲ ਕਿਸਾਨਾਂ ਨੂੰ ਦੇਈ ਜਾ ਰਹੇ ਆ, ਜਿਸ ਨਾਲ ਕਿਸਾਨਾਂ ਦੀ ਆਰਥਿਕ ਹਾਲਾਤ ਅੱਗੇ ਮਾੜੇ ਆ। ਤੇ ਹੁਣ ਦੇਖੋ ਜੀ, ਹੋਰ ਨਾਲ ਇਸ ਤਰ੍ਹਾਂ ਦਾ ਮੰਨ ਲਓ ਕੋਈ 2 ਨੰਬਰ ਦਾ ਸਮਾਨ ਜਾਊਗਾ ਤਾਂ ਕਿਸਾਨਾਂ ਦੇ ਹਾਲਾਤ ਕਿੱਧਰ ਨੂੰ ਜਾਣਗੇ? ਇੱਕ ਸਾਡਾ ਮੁੱਦਾ ਜੀ ਪੰਜਾਬ ਦੇ ਪਾਣੀਆਂ ਦਾ। ਪੰਜਾਬ ਦੇ ਪਾਣੀ ਦੂਸ਼ਿਤ ਹੋ ਰਹੇ ਆ ਤੇ ਸਾਡਾ ਦਰਿਆਈ ਪਾਣੀ ਪੰਜਾਬ ਤੋਂ ਬਾਹਰ ਭੇਜਿਆ ਜਾ ਰਿਹਾ। ਤੇ ਨੰਬਰ 3, ਜਿਹੜਾ ਹੁਣ ਮੰਨ ਲਓ ਵੀ ਐਮਰਜੈਂਸੀ ਫਿਲਮ ਆਈ ਕੰਗਣਾ ਰਣੌਤ ਦੀ, ਜਿਹਦੇ ਵਿੱਚ ਸਿੱਖਾਂ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ, ਸਿੱਖਾਂ ਨੂੰ ਇੱਕ ਦਹਿਸ਼ਤਗਰਦ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਤੇ ਸਾਡੀ ਸੈਂਟਰ ਸਰਕਾਰ ਨੂੰ ਮੰਗ ਹੈ, ਮੋਦੀ ਸਰਕਾਰ ਨੂੰ ਵੀ ਇਹਨੂੰ ਨੱਥ ਪਾਈ ਜਾਵੇ।
ਅੱਜ ਕਿੱਦਾਂ ਰੋਸ ਜ਼ਾਹਰ ਕਰ ਰਹੇ ਹੋ ਤੁਸੀਂ ਆਪਣਾ?
ਹਾਂਜੀ।
ਅੱਜ ਕਿੱਦਾਂ ਰੋਸ ਜ਼ਾਹਰ ਕਰ ਰਹੇ ਹੋ ਤੁਸੀਂ ਆਪਣਾ?
ਅਸੀਂ ਪੁਤਲਾ ਫੂਕ ਕੇ ਕਰ ਰਹੇ ਜੀ, ਸੈਂਟਰ ਸਰਕਾਰ ਦਾ, ਪੰਜਾਬ ਸਰਕਾਰ ਦਾ, ਕੰਗਣਾ ਰਣੌਤ ਦਾ ਪੁਤਲਾ ਫੂਕ ਕੇ ਅਸੀਂ ਆਪਦਾ ਰੋਸ ਜ਼ਾਹਰ ਕਰ ਰਹੇ ਹਾਂ ਜੀ।
ਤੁਸੀਂ ਨਾ ਗਏ ਬਾਈ ਜੀ, ਭੁੱਲ ਜਾਓ।